ਇਹ ਸਰ ਕਹਿੰਦੇ ਮੈਂ ਬੋਇਲਰ ਤੇ ਹੁੰਨਾ। ਮੈਂ ਕਿਹਾ ਜੀ ਸ਼ਹਿਰ 'ਚ ਕਾਲਖ ਡਿੱਗਦੀ ਹੈ, ਇਹਦੇ ਤੇ ਤੁਸੀਂ ਕੀ ਕਹੋਗੇ? ਕਹਿੰਦੇ ਦਿਖਾ ਕਿੱਥੇ ਕਾਲਖ। ਤਾਂ ਸਰ ਆਹ ਲੋਕ ਜਿਹੜੇ ਦੇਖ ਰਹੇ ਨਾ, ਥੱਲੇ ਕਮੈਂਟ ਕਰਕੇ ਦੱਸੂਗੇ। ਮੈਨੂੰ ਕਹਿੰਦੇ ਦਿਖਾ ਹਾਂ ਕਿੱਥੇ ਜਿਹੜੀ ਕਾਲਖ ਡਿੱਗਦੀ ਆ। ਹੁਣ ਮੈਂ ਬੁੱਕਾਂ 'ਚ ਚੱਕ ਕੇ ਲੈ ਕੇ ਆਵਾਂ। ਸ਼ਿਕਾਇਤ ਹੈ ਕਿ ਸਵੇਰੇ ਸ਼ਾਮ ਕਾਲਖ ਡਿੱਗਦੀ ਹੈ, ਮੋਟਰ ਵਹੀਕਲ ਤੇ ਜਦ ਮੋਟਰਸਾਈਕਲ ਤੇ ਜਾਂਦੇ ਅੱਖਾਂ 'ਚ ਕਾਲਖ ਪੈਂਦੀ ਹੈ, ਉਹਦੀ ਜ਼ਿੰਮੇਵਾਰੀ ਫਿਰ ਕਿਹਦੀ ਹੈ?
ਇਦਾਂ ਉਹ ਨਹੀਂ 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 ਆ ਰਹੀ ਹੈ।
ਕਿਹੜਾ ਫਿਊਲ ਕਿਹੜਾ ਯੂਜ਼ ਕਰ ਰਹੇ ਹੋ ਤੁਸੀਂ?
ਫਿਊਲ ਓਨਲੀ ਸਾਡੇ ਕੋਲੇ ਆਹੀ ਚੱਲਦੀ ਆ ਆਪਣੀ ਬਗਾਸ। ਬਗਾਸ 'ਚ ਦੋ ਪਰਸੈਂਟ ਐਸ਼ ਹੁੰਦੀ ਹੈ। ਅਗਰ ਸੌ ਟਨ ਮਾਲ ਫੂਕਣਾ, ਦੋ ਟਨ ਸਵਾਹ ਤੇ ਸਾਡੇ ਕੋਲੇ ਸਵਾਹ ਦਾ ਹਿਸਾਬ ਹੈਗਾ ਗੇਟ ਤੇ ਸਾਰਾ, ਉਹ ਤੁਸੀਂ ਲੈ ਲਓ।
ਠੀਕ ਹੈ ਜੀ। ਕੋਈ ਜਿਹੜੇ ਜਿਹੜੇ ਪਰਿਵਾਰਕ ਜੀ
ਬਾਕੀ ਹੁਣ ਤੁਸੀਂ ਇੱਕ ਗੇਟ ਉਹ ਵੀ ਦੇਖੋ ਪਲੀਜ਼, ਮਾੜਾ ਦਿਖਾਇਓ ਦੁਬਾਰਾ, ਚਿਮਨੀ ਆਇਓ ਉਰੇ। ਆਹ ਦੇਖੋ
ਜਦੋਂ ਨਿਕਲਦਾ ਬਿਲਕੁਲ ਉਹ ਤਾਂ ਪੂਰਾ ਸ਼ਾਹ ਕਾਲਾ ਧੂੰਆਂ।
ਵੀਰੇ। ਨਹੀਂ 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 ਵੀਰੇ, ਸ਼ਾਹ ਗਾਲਾ ਕਿੱਥੇ ਆਰ ਪਾਰ ਦਿਖ ਰਿਹਾ। ਇਹਦਾ ਕੱਲ ਪੋਲਿਊਸ਼ਨ ਵਾਲੇ ਸੈਂਪਲ ਲੈ ਕੇ ਗਏ।
ਹਾਂ, ਕੋਈ ਨਹੀਂ। ਬਾਕੀ ਸਾਥੀਓ ਮੇਨ ਗੱਲ ਇਹ ਜਾਣ ਲੱਗੇ ਅੱਖ ਵੀ ਮਾਰ ਕੇ, ਪਰ ਅਸੀਂ ਅੱਖ ਰਿਸੀਵ ਨਹੀਂ ਕਰਨੀ। ਕਿ ਹਰ ਪੰਜ ਸਾਲਾਂ ਬਾਅਦ ਕੋਈ ਨਾ ਕੋਈ ਢੋਂਗੀ ਤੁਹਾਡੇ ਨਾਲ ਕਰ ਦਿੰਦਾ ਏ ਵਾਅਦਾ। ਦੋਸਤੋ ਇੱਕ ਗੱਲ ਸੱਚੀ ਹੈ, ਨਵੇਂ ਸ਼ਹਿਰ 'ਚ ਕੱਲ ਪਰਸੋਂ ਦੀ ਕਾਲਖ ਡਿੱਗੀ ਜਾਂਦੀ ਹੈ ਜ਼ਿਆਦਾ। ਦੋਸਤੋ ਕੱਲ ਪਰਸੋਂ ਦੀ ਕਾਲਖ ਡਿੱਗੀ ਜਾਂਦੀ ਹੈ ਨਵੇਂ ਸ਼ਹਿਰ 'ਚ ਜ਼ਿਆਦਾ। ਦੋਸਤੋ ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ ਪਰਸੋਂ ਚੌਥ ਤੋਂ ਮੈਂ ਕਹਿੰਦਾ ਦਰਜਨਾਂ ਕਮੈਂਟ ਆ ਗਏ, ਦਰਜਨਾਂ ਇੰਸਟਾ ਤੇ ਮੈਸੇਜ ਆ ਗਏ, ਫੇਸਬੁੱਕ ਤੇ ਮੈਸੇਜ ਆ ਗਏ, ਭਾਈ ਕਾਲਖ ਨੇ ਬੁਰਾ ਹਾਲ ਕੀਤਾ, ਬੱਚੇ ਚਿੱਟੀ ਯੂਨੀਫਾਰਮ ਪਾ ਕੇ ਜਾਂਦੇ ਆ ਉਹ ਕਾਲੀ ਹੋ ਜਾਂਦੀ ਆ, ਚਿੱਟੀਆਂ ਗੱਡੀਆਂ ਕਾਲੀਆਂ ਹੋਈਆਂ ਪਈਆਂ, ਮੋਟਰਸਾਈਕਲ ਤੇ ਬੰਦਾ ਸਾਈਕਲ ਤੇ ਲੰਘਦਾ ਅੱਖਾਂ 'ਚ ਕਾਲਖ ਪੈਂਦੀ ਆ। ਆ ਸਾਡਾ ਕੈਮਰਾਮੈਨ ਕੈਮਰਾ ਸਾਫ਼ ਕਰੀ ਜਾਂਦਾ, ਅੱਖਾਂ ਸਾਫ਼ ਕਰੀ ਜਾਂਦਾ। ਔਰ ਵੱਡੀ ਗੱਲ ਇਹ ਆ ਕਿ ਪਹਿਲਾਂ ਤਾਂ ਇਹ ਗੱਲ ਕਹਿ ਕੇ ਪਿੱਛੇ ਛਡਾ ਲਿਆ ਜਾਂਦਾ ਸੀ ਕਿ ਕੋ ਜਨਰੇਸ਼ਨ ਪਲਾਂਟ ਵਾਲੇ ਨਹੀਂ, ਉਹਨਾਂ ਤੋਂ ਕੰਮ ਸੂਤ ਨਹੀਂ ਆਉਂਦਾ। ਹੁਣ ਤਾਂ ਮੈਨੇਜਮੈਂਟ ਸੇਮ ਹੈ, ਤਾਂ ਹੁਣ ਕਾਲਖ ਕਿਉਂ ਡਿੱਗਦੀ ਆ? ਪਿਛਲੇ ਕਈ ਕਾਫੀ ਸਮੇਂ ਤੋਂ ਸੰਘਰਸ਼ ਕਮੇਟੀਆਂ ਬਣੀਆਂ, ਉਹਨੇ ਸੰਘਰਸ਼ ਵੀ ਕੀਤਾ, ਪਰ ਜੇ ਕਾਲਖ ਹੱਲੇ ਤੱਕ ਡਿੱਗੀ ਜਾਂਦੀ ਹੈ ਫਿਰ ਜ਼ਿੰਮੇਵਾਰ ਕੌਣ ਹੈ? ਤੇ ਕਿਤੇ ਨਾ ਕਿਤੇ ਸਾਡਾ ਸੰਘਰਸ਼ ਵੀ ਜਿਹੜਾ ਉਹ ਫੇਲ ਹੁੰਦਾ। ਸਿਆਸਤਦਾਨ ਹਰ ਪਾਰਟੀ ਦੇ ਲੋਕਾਂ ਨੂੰ ਵਾਅਦੇ ਦਾਅਵੇ ਧੋਖੇ ਦਾ ਬਹੁਤ ਦਿੰਦੇ ਆ, ਪਰ ਅੱਜ ਜਦ ਸ਼ਹਿਰ ਦੇ ਲੋਕ ਤੜਪ ਰਹੇ ਆ ਕਿ ਕਾਲਖ ਡਿੱਗਦੀ ਆ, ਅਸੀਂ ਧੁੱਪੇ ਨਹੀਂ ਬਹਿ ਸਕਦੇ, ਅਸੀਂ ਕੱਪੜੇ ਸੁੱਕਣੇ ਨਹੀਂ ਪਾ ਸਕਦੇ, ਅਸੀਂ ਚਿੱਟੀ ਗੱਡੀ ਨਹੀਂ ਖੜੀ ਕਰ ਸਕਦੇ, ਸਾਡੇ ਕੱਪੜੇ ਗੰਦੇ ਹੁੰਦੇ ਆ, ਸਾਡੀ ਦੁਕਾਨ ਤੇ ਆਉਂਦੀ ਆ, ਸਾਡੀ ਥੜੀ ਤੇ ਜਿਹੜੀ ਕਾਲਖ ਆਉਂਦੀ ਹੈ, ਸਾਡੇ ਛੱਤਾਂ ਤੇ ਕਾਲਖ ਹੈ, ਕੋਠਾ ਕਹਿ ਲਓ, ਚੁਬਾਰਾ ਕਹਿ ਲਓ, ਛੱਤ ਕਹਿ ਲਓ, ਉੱਥੇ ਕਾਲਖ ਹੈ, ਤੇ ਕੋਈ ਕਿਸੇ ਦੀ ਸੁਣਵਾਈ ਨਹੀਂ ਕਰਦਾ। ਖੈਰ ਆਪਣੀ ਜ਼ਿੰਮੇਵਾਰੀ ਸਮਝ ਕੇ ਅਸੀਂ ਉਹਦੇ ਇੱਥੇ ਗੱਲਬਾਤ ਕਰਨ ਆਏ ਹਾਂ। ਔਰ ਮੇਰਾ ਖਿਆਲ ਜਿਹੜੇ ਬੋਇਲਰ ਤੇ ਮੇਨ ਚੀਫ ਨੇ ਉਹ ਇਧਰੋਂ ਲੰਘ ਲੰਘਣਾ ਉਹ ਨਹੀਂ, ਹੁਣ ਉਹਨਾਂ ਨਾਲ ਗੱਲਬਾਤ ਕਰਦੇ। ਔਰ ਪਹਿਲਾਂ ਵੀ ਮੈਨੂੰ ਕਹਿੰਦੇ ਦਿਖਾ ਕਿੱਥੇ ਕਾਲਖ ਹੈ, ਤਾਂ ਉਹਨਾਂ ਨੂੰ ਇੱਕ ਵਾਰੀ ਦਿਖਾਉਂਦੇ ਹਾਂ, ਤੁਸੀਂ ਕਮੈਂਟਾਂ 'ਚ ਪਾ ਦਿਓ। ਬਾਕੀ ਤੁਹਾਨੂੰ ਪਤਾ ਤੁਹਾਡੇ ਆਸ਼ੀਰਵਾਦ ਨਾਲ ਭੱਜਣ ਵਾਲੇ ਨਹੀਂ ਹੈਗੇ, ਖੜ ਕੇ ਗੱਲ ਕਰਾਂਗੇ। ਧੂੰਆਂ ਨਿਕਲਦਾ ਇਹ ਸਵਾਲ ਵੀ ਲਿਆ ਜਾਊਗਾ। ਹਾਲਾਂਕਿ ਇੱਥੇ ਉਹ ਬੋਇਲਰ ਵਾਲਾ ਜਿਹੜਾ ਚੀਫ ਹੈ ਕਹਿੰਦਾ ਕਿ ਆਰ ਪਾਰ ਦਿਸਦਾ, ਪਹਿਲਾਂ ਵੀ ਗੱਲ ਹੋਈ ਹੈ। ਹੁਣ ਕੈਮਰੇ ਤੇ ਮੈਨੂੰ ਲਿਆ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਉਹ ਚਿਮਨੀ ਉਹ ਨਿਕਲਦਾ ਕਾਲਾ ਸ਼ਾਹ ਧੂਆ ਤੇ ਇਹ ਕਹਿੰਦੇ ਆਰ ਪਾਰ ਦੀਂਦਾ। ਦੇਖਦੇ ਇਹਦੇ ਕੋਲ ਕਿਹੜੀ ਐਨਕ ਲੱਗੀ ਹੈ ਤੇ ਪੁੱਛਦੇ ਕਿਵੇਂ ਆਰ ਪਾਰ ਦੀਂਦਾ। ਸਾਥੀਓ, ਗੱਲਬਾਤ ਕਰਦੇ ਆ, ਜਿਹੜੇ ਉਹਨਾਂ ਦੇ ਚੀਫ ਨੇ ਬੋਇਲਰ ਜਿਹੜੇ ਚਲਾਉਂਦੇ ਆ, ਉਹ ਇੱਧਰ ਆਉਣ ਲੱਗੇ, ਪੁੱਛਦੇ ਫਿਊਲ ਕਿਹੜਾ। ਪਰ ਸਵਾਲ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਹੈ ਕਿ ਤੁਸੀਂ ਕਿੱਥੇ ਹੋ, ਕਦੋਂ ਲੋਕਾਂ ਦੀ ਸਾਰ ਲਓਗੇ? ਮੇਰਾ ਖਿਆਲ ਆ ਕੇ ਗੱਲਬਾਤ ਕਰਦੇ ਸੀਗੇ। ਇਹ ਸਰ ਕਹਿੰਦੇ ਮੈਂ ਬੋਇਲਰ ਤੇ ਹੁੰਨਾ। ਮੈਂ ਕਿਹਾ ਜੀ ਸ਼ਹਿਰ 'ਚ ਕਾਲਖ ਡਿੱਗਦੀ ਹੈ, ਇਹਦੇ ਤੇ ਤੁਸੀਂ ਕੀ ਕਹੋਗੇ? ਕਹਿੰਦੇ ਦਿਖਾ ਕਿੱਥੇ ਕਾਲਖ। ਤਾਂ ਸਰ ਆਹ ਲੋਕ ਜਿਹੜੇ ਦੇਖ ਰਹੇ ਨਾ, ਥੱਲੇ ਕਮੈਂਟ ਕਰਕੇ ਦੱਸੂਗੇ ਮੈਨੂੰ, ਕਹਿੰਦੇ ਦਿਖਾ ਹਾਂ ਕਿੱਥੇ ਜਿਹੜੀ ਕਾਲਖ ਡਿੱਗਦੀ ਆ। ਹੁਣ ਮੈਂ ਬੁੱਕਾਂ 'ਚ ਚੱਕ ਕੇ ਲੈ ਕੇ ਆਵਾਂ? ਕੀ ਕਹੋਗੇ ਸਰ ਤੁਸੀਂ?
ਫਲੂ ਗੈਸ ਦੇਖੋ ਉੱਪਰ, ਉਧਰ ਬਣਾਈ, ਜ਼ੂਮ ਕਰੀ ਉਹਨੂੰ।
ਕੋਈ ਨਹੀਂ ਸਰ, ਤੁਸੀਂ ਆਪਣਾ ਕੰਮ
ਹਾਂ ਹਾਂ
ਤੁਸੀਂ
ਕਰੋ, ਮੈਂ ਕਰ ਲੈਣਾ।
ਹਾਂ, ਤੁਸੀਂ ਉਹਨੂੰ ਦੇਖੋ, ਸਾਡਾ ਸਿਸਟਮ ਸਹੀ ਚੱਲ ਰਿਹਾ ਇਸ ਟਾਈਮ ਤੇ ਤੁਹਾਡੇ ਕੋਲ ਜਿਹੜਾ ਹੈਗਾ ਤੁਸੀਂ ਉਹਨੂੰ ਦਿਖਾਓ ਉੱਪਰ।
ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰ ਲੈਣਾ। ਹਾਂ,
ਮੈਨੇਜਮੈਂਟ ਨਾਲ ਆਪਾਂ ਗੱਲ ਕਰਦੇ ਹਾਂ।
ਹੂੰ
ਇਸ ਟਾਈਮ ਬੋਇਲਰ ਹੈਲਦੀ ਪੈਰਾਮੀਟਰ 'ਚ ਚੱਲ ਰਿਹਾ ਵਾ ਤੇ ਸਹੀ ਹੈਗਾ, ਕੋਈ ਬਲੈਕ ਸਮੋਕ ਨਹੀਂ ਹੈਗੀ, ਈਐਸਪੀ ਪੈਰਾਮੀਟਰ ਮੇਨਟੇਨ ਨੇ। ਸਾਰਾ ਕੰਮ ਜਿਹੜਾ ਕਰਾਉਣ ਵਾਲਾ ਸੀ ਉਹ ਕਰਵਾ ਲਿਆ ਵਾ। ਕਿਤੇ ਹੋ ਸਕਦਾ ਕਿਤੇ ਇੱਕ ਦੋ ਮਿੰਟ ਦੇ ਵਿੱਚ ਕੋਈ ਡੈਵੀਏਸ਼ਨ ਹੋਵੇ, ਅਦਰਵਾਈਜ਼ ਐਵਰੀਥਿੰਗ
ਲੋਕਾਂ ਦੀ ਪੂਰੇ ਸ਼ਹਿਰ 'ਚ ਸ਼ਿਕਾਇਤ ਹੈ ਕਿ ਸਵੇਰੇ ਸ਼ਾਮ ਕਾਲਖ ਡਿੱਗਦੀ ਹੈ, ਮੋਟਰ ਵਹੀਕਲ ਤੇ ਜਦ ਮੋਟਰਸਾਈਕਲ ਤੇ ਜਾਂਦੇ ਅੱਖਾਂ 'ਚ ਕਾਲਖ ਪੈਂਦੀ ਹੈ, ਉਹਦੀ ਜ਼ਿੰਮੇਵਾਰੀ ਫਿਰ ਕਿਹਦੀ ਹੈ?
ਇਦਾਂ। ਉਹ ਨਹੀਂ ਨਹੀਂ ਨਹੀਂ, ਇਸ ਟਾਈਮ ਕੁਝ ਵੀ ਹੈ ਨਹੀਂ ਇਦਾਂ ਦਾ। ਤੁਸੀਂ ਅੱਗੇ ਫਲੋਰ ਲੈਵਲ ਤੇ ਚੈੱਕ ਕਰੋ। ਆਓ ਇੱਧਰ ਥੋੜਾ, ਉਧਰ ਚਿਮਨੀ ਦਿਖਾਓ, ਦੇਖਿਓ ਇੱਕ ਵਾਰ। ਆਪਾਂ ਇੱਕ ਇੱਕ ਪਾਰਟ ਨਾ ਦਿਖਾਈਏ। ਇਹਦੇ ਵਿੱਚ ਅਗਰ ਬਲੈਕ ਥਿਕ ਫਿਊਮਸ ਹੁੰਦੇ ਤਾਂ ਇਹ ਹੁਣ ਨੂੰ ਆਪਣੀਆਂ ਅੱਖਾਂ ਦੇ ਵਿੱਚ ਆ ਜਾਣੇ ਸੀ। ਇਸ ਟਾਈਮ ਈਐਸਪੀ ਸਿਸਟਮ ਲੱਗਿਆ ਤੇ ਪ੍ਰੋਪਰਲੀ ਵਰਕ ਕਰ ਰਿਹਾ ਉਹ। ਕਿਤੇ ਹੋ ਸਕਦੀ ਹੈ ਥੋੜੀ ਬਹੁਤ ਕੋਈ ਡੈਵੀਏਸ਼ਨ ਹੋਵੇ, ਬਟ ਹੁਣ ਦੇਖੋ ਤੁਸੀਂ ਮੇਰੇ ਕੋਲ ਅੱਧਾ ਘੰਟਾ ਰਹੋ, ਪੌਣਾ ਘੰਟਾ ਰਹੋ, ਅਗਰ ਥੋੜੀ ਜਿਹੀ ਵੀ ਅਗਰ ਆਪਾਂ ਨੂੰ ਬਲੈਕ ਸਮੋਕ ਦਿਖਦੀ ਆ ਤੇ ਆਪਾਂ ਫਿਰ ਸਮਝਦੇ ਆ ਕਿਦਾਂ।
ਜਦੋਂ ਚਿਮਨੀ ਤੋਂ ਬਿਲਕੁਲ ਰਿਲੀਜ਼ ਹੁੰਦੀ ਹੈ ਤਾਂ ਬਲੈਕ ਹੁੰਦੀ, ਉੱਤੇ ਜਾ ਕੇ ਚਿੱਟੀ ਹੋ ਜਾਂਦੀ ਆ ਉਹ।
ਨਹੀਂ ਨਹੀਂ ਨਹੀਂ, ਇਹ ਇਦਾਂ ਨਹੀਂ ਹੁੰਦਾ। ਇਹ ਕੀ ਆ, ਜਿਹੜਾ ਈਐਸਪੀ ਸਿਸਟਮ ਆ, ਇਹਦੇ ਵਿੱਚ ਅਸੀਂ ਇੱਕ ਸੌ ਪੈਂਤੀ ਦੀ ਫਲੂ ਗੈਸ ਟੈਂਪਰੇਚਰ ਦੀ ਹੀਟ ਜਾਂਦੀ ਆ, ਉਹ ਜਦੋਂ ਮੇਨਟੇਨ ਹੈ ਉਹ ਉਧਰ ਦੇਖੋ ਹੁਣ ਤੇ ਬਲੈਕ ਜਿਹੜੀ ਆ, ਡਾਰਕ ਥਿਕ ਬਲੈਕ, ਉਹ ਨਹੀਂ ਆਣੀ ਚਾਹੀਦੀ।
ਦਿਖਾਈ ਜਰਾ, ਦਿਖਾਈ।
ਇਹ ਉਹਦੀ ਜਿਹੜੀ ਸਿਸਟਮ ਆ ਉਹ ਕੰਮ ਕਰ ਰਿਹਾ ਪ੍ਰੋਪਰ ਤੇ ਟੈਂਪਰੇਚਰ ਮੇਨਟੇਨ ਹੈ। ਬਲੈਕ ਜਿਹੜੀ ਹੈਗੀ ਸਾਡੀ ਐਸ਼, ਤੁਸੀਂ ਰਿਕਾਰਡ ਲੈ ਲਓ ਗੇਟ ਤੋਂ, ਸਵਾਹ ਸਾਡੀ ਜਾ ਰਹੀ ਹੈ।
ਫੂਇਲ ਕਿਹੜਾ ਫੂਇਲ ਕਿਹੜਾ ਯੂਜ਼ ਕਰ ਰਹੇ ਹੋ ਤੁਸੀਂ?
ਫਿਊਲ ਓਨਲੀ ਸਾਡੇ ਕੋਲੇ ਆਹੀ ਚੱਲਦੀ ਆ ਆਪਣੀ ਬਗਾਸ। ਬਗਾਸ 'ਚ ਦੋ ਪਰਸੈਂਟ ਐਸ਼ ਹੁੰਦੀ ਹੈ। ਅਗਰ ਸੌ ਟਨ ਮਾਲ ਫੂਕਣਾ, ਦੋ ਟਨ ਸਵਾਹ ਤੇ ਸਾਡੇ ਕੋਲੇ ਸਵਾਹ ਦਾ ਹਿਸਾਬ ਹੈਗਾ ਗੇਟ ਤੇ ਸਾਰਾ, ਉਹ ਤੁਸੀਂ ਲੈ ਲਓ।
ਠੀਕ ਹੈ ਜੀ। ਕੋਈ ਜਿਹੜੇ ਜਿਹੜੇ ਪਰਿਵਾਰਕ ਜੀ
ਬਾਕੀ ਹੁਣ ਤੁਸੀਂ ਇੱਕ ਉਹ ਵੀ ਦੇਖੋ ਪਲੀਜ਼, ਮਾੜਾ ਦਿਖਾਇਓ ਦੁਬਾਰਾ, ਚਿਮਨੀ ਆਇਓ ਉਰੇ ਆਓ ਦੇਖੋ
ਜਦੋਂ ਨਿਕਲਦਾ ਬਿਲਕੁਲ ਉਹ ਤਾਂ ਪੂਰਾ ਸ਼ਾਹ ਕਾਲਾ ਧੂੰਆਂ।
ਵੀਰੇ। ਨਹੀਂ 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 ਵੀਰੇ, ਸ਼ਾਹ ਗਾਲਾ ਕਿੱਥੇ ਆਰ ਪਾਰ ਦਿਖ ਰਿਹਾ ਇਹਦਾ। ਕੱਲ ਪੋਲਿਊਸ਼ਨ ਵਾਲੇ ਸੈਂਪਲ ਲੈ ਕੇ ਗਏ ਨੇ, ਠੀਕ ਹੈ, ਸੈਂਪਲ ਵੀ ਇਹਦਾ ਓਕੇ ਆਊਗਾ। ਇਹ ਉਨਾ ਹਜ਼ਾਰਡਸ ਹੈ ਨਹੀਂ ਲਾਈਫ ਦੇ ਲਈ। ਇਹ ਕਿਤੇ ਹੋ ਸਕਦਾ ਇਹਦੀ ਕੰਟੈਮੀਨੇਸ਼ਨ ਵੱਧਦੀ ਹੋਵੇ, ਬਟ ਈਐਸਪੀ ਫੀਲਡ ਸਾਡੇ ਪ੍ਰੋਪਰ ਕੰਮ ਕਰਦੇ ਆ।
ਤੁਸੀਂ ਏਦਾਂ ਕਰੋ ਸਰ, ਆਪਣਾ ਨਾ ਫੋਨ ਨੰਬਰ ਦੇ ਦਿਓ ਮੈਨੂੰ, ਮੈਂ ਇੱਥੇ ਨਹੀਂ ਚਲਾਉਂਦਾ, ਮੈਂ ਤੁਹਾਨੂੰ WhatsApp ਤੇ ਪੂਰੇ ਸ਼ਹਿਰ ਦੀਆਂ ਵੀਡੀਓ ਭੇਜ ਦੂੰਗਾ।
ਨਹੀਂ ਐਗਰੀ ਕਰ ਗਏ ਤੁਸੀਂ, ਮੈਨੂੰ ਆਪਣੇ ਲੈਵਲ ਦੇ ਉੱਤੇ ਦੱਸ ਸਕਦੇ ਹੋ।
ਆ ਆ ਤੁਹਾਨੂੰ ਦਿਖਾ ਦਿੰਦੇ, ਆ ਜਾਓ ਆ ਜਾਓ। ਇੱਕ ਤਾਂ ਤੁਸੀਂ ਨਾ ਸਰ ਰੁੱਖਾ ਜਿਹਾ ਬੋਲਦੇ, ਫਿਰ ਉਹਦੇ ਕਰਕੇ ਬੰਦੇ ਨਾਲ। ਆਹ ਸਰ ਕੀ ਹੈ ਜੀ?
ਕਿਹੜੀ ਵੀਰੇ?
ਆਹ ਕੀ ਆ ਜੀ ਉੱਤੇ?
ਇਹ ਤਾਂ ਅਗਲੇ ਦਾ ਕਲੀਨਿੰਗ ਇਸ਼ੂ ਹੋ ਸਕਦਾ ਵਾ। ਇਹ ਥੋੜੀ ਬਹੁਤ ਜਿਹੜੀ ਕੀ ਆ, ਹੁਣ ਜਿੱਦਾਂ ਹੁਣ ਸਾਡੇ ਕੋਲੇ ਗੰਨਾ ਹੁੰਦਾ।
ਅੱਛਾ, ਆ ਆ ਆਹ ਦੇਖ ਲਓ ਜੀ, ਆਹ ਦੇਖ ਲਓ, ਆਹ ਕੀ ਆ ਜੀ? ਇਹਨੂੰ ਕੀ ਕਹੋਗੇ ਤੁਸੀਂ?
ਨਹੀਂ ਨਹੀਂ, ਇਹ ਤਾਂ ਕੀ ਹੈ, ਤਾਂ ਕਲੀਨਿੰਗ ਇਸ਼ੂ ਆ। ਜਿਹੜਾ ਓਨਰ ਆ ਉਹਨੇ ਪ੍ਰੋਪਰਲੀ ਗੱਡੀ ਨਹੀਂ ਕਲੀਨ ਕੀਤੀ ਆ। ਦੇਖੋ ਆ ਰੇਨੀ ਆ, ਧੁੰਦ ਪਈ, ਉਹ ਜਿਹੜੀ ਆਪਣੀ ਧੁੰਦ ਪਈ ਆ ਉਹ ਆ।
ਮਤਲਬ ਮਤਲਬ ਸਾਥੀਓ, ਆਪਾਂ ਇਹ ਗੱਲ ਸਮਝੀਏ, ਤੁਸੀਂ ਆਪਣੇ
ਹੁਣ ਤੁਸੀਂ ਦੇਖੋ ਉਹਦੇ ਚਿਮਨੀ ਵੱਲ ਦੇਖੋ ਇੱਕ ਵਾਰ, ਆਰ ਪਾਰ ਦਿਖਦਾ ਕਿ ਨਹੀਂ ਦਿਖਦਾ? ਆਪਾਂ ਇਹਦੇ 'ਚ ਕੋਈ ਡਿਨਾਈ ਨਹੀਂ ਕਰਦੇ, ਸਾਡਾ ਸਿਸਟਮ ਸਹੀ ਚੱਲਦਾ ਵਾ।
ਕਿ ਕਿ ਉਹ ਸਰ ਚਿਮਨੀ ਜਿਹੜੀ, ਮੇਰੇ ਸਵਾਲ ਸਮਝੋ ਤੁਸੀਂ, ਆਪਣੀ ਗੱਲ ਪਲੀਜ਼ ਮੇਰੇ ਤੇ ਐਪਲੀਕੇਬਲ ਨਾ ਕਰੋ, ਮੇਰਾ ਸਵਾਲ ਸਮਝੋ।
ਹਾਂ,
ਉਹ ਜਦੋਂ ਦਿਖਾਈ ਵੀ ਤੇ ਉਹ ਜਦੋਂ ਨਿਕਲਦਾ ਵਿੱਚੋਂ ਐਨ ਕਾਲਾ ਸ਼ਾਹ, ਉੱਪਰ ਜਾ ਕੇ ਚਿੱਟਾ ਹੋ ਜਾਂਦਾ।
ਨਹੀਂ ਨਹੀਂ ਨਹੀਂ, ਉੱਪਰ ਜਾ ਕੇ ਚਿੱਟਾ ਨਹੀਂ ਹੁੰਦਾ। ਉਹ ਜਦੋਂ ਨਾਰਮਲ ਟੈਂਪਰੇਚਰ ਦੇ ਕੰਟੈਕਟ 'ਚ ਆਉਂਦਾ। ਅਗਰ ਇਹ ਡਾਰਕ ਹੁੰਦਾ, ਚ ਸਵਾਹ ਹੁੰਦੀ ਤਾਂ ਇਹ ਸਵਾਹ ਹੀ ਦਿਖਣੀ ਸੀ ਕੋਈ ਇਹ 'ਚ।
ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਕੱਲ ਸਵੇਰ ਦੀ, ਅੱਜ ਅੱਜ ਰਾਤ ਵੀ ਤਾਂ ਚਿਮਨੀ ਚੱਲਣੀ ਆ ਜੀ, ਸਵੇਰੇ ਤੁਹਾਨੂੰ ਤਸਵੀਰਾਂ ਲਿਆ ਕੇ ਲਾਈਵ ਦਿਖਾ ਦਾਂਗੇ ਲੋਕ ਕੀ ਕਹਿੰਦੇ ਆ।
ਬਿਲਕੁਲ, ਹਾਂ ਹਾਂ ਹਾਂ, ਕੋਈ ਨਾ, ਠੀਕ ਹੈ, ਬਿਲਕੁਲ, ਹਾਂ ਹਾਂ, ਓਕੇ ਓਕੇ ਬ్రో,
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਬਾਕੀ ਬਾਕੀ ਸਾਥੀਓ, ਕੋਈ ਗੱਲ ਸਰ, ਹਾਂ ਹਾਂ ਕੋਈ ਨਹੀਂ।
ਜਾਵਾਂਗਾ।
ਬਾਕੀ ਸਾਥੀਓ, ਮੇਨ ਗੱਲ ਇਹ ਜਾਣ ਲੱਗੇ ਅੱਖ ਵੀ ਮਾਰ ਕੇ, ਪਰ ਅਸੀਂ ਅੱਖ ਰਿਸੀਵ ਨਹੀਂ ਕਰਨੀ। ਇਹ ਕਹਿੰਦੇ ਕਿ ਕਲੀਨਿੰਗ ਇਸ਼ੂ ਆ, ਤਾਂ ਇਹਨਾਂ ਦੀ ਗੱਲ ਸਮਝੋ ਜਿਹੜੇ ਅਫਸਰ ਗਏ ਆ। ਗੰਨਾ ਮਿਲ ਜਾਂ ਕੋਜਨਰੇਸ਼ਨ ਪਲਾਂਟ ਵਾਲੇ ਦੀ ਕੋਈ ਗਲਤੀ ਨਹੀਂ, ਤੁਹਾਡੀ ਗਲਤੀ ਆ। ਤੁਸੀਂ ਆਪਣੇ ਕੋਠੇ ਸਾਫ਼ ਨਹੀਂ ਕਰਦੇ, ਤੁਹਾਡੀ ਗਲਤੀ ਹੈ। ਤੁਸੀਂ ਆਪਣੀਆਂ ਛੱਤਾਂ ਸਾਫ਼ ਨਹੀਂ ਕਰਦੇ, ਤੁਹਾਡੀ ਗਲਤੀ। ਤੁਹਾਡੇ ਰਾਹ ਵੜ ਵੜਦੇ ਨਾ, ਰਾਹ ਚੋਂ ਲੰਘਦੇ ਅੱਖਾਂ 'ਚ ਜਿਹੜੇ ਤੁਹਾਡੇ ਕਾਲਖ ਪੈਂਦੀ ਹੈ, ਇਹਨਾਂ ਦੀ ਕੋਈ ਗਲਤੀ ਨਹੀਂ ਆ। ਬਹਰਹਾਲ ਅਸੀਂ ਇੱਥੇ ਖੜੇ ਆ, ਜ਼ਰੂਰ ਜਿਹੜੇ ਇਹਨਾਂ ਤੋਂ ਸਵਾਲ ਲਏ ਜਾਣਗੇ ਕਿ ਫਿਊਲ ਕਿਹੜਾ ਯੂਜ਼ ਕੀਤਾ ਜਾ ਰਿਹਾ। ਔਰ ਪਿਛਲੇ ਸੱਤ ਅੱਠ ਸਾਲਾਂ ਤੋਂ ਮੈਂ ਦੇਖ ਰਿਹਾ ਕਿ ਨਾਨ ਸਟਾਪ ਲੋਕੀ ਜਿਹੜੇ ਕਾਲਖ ਤੋਂ ਪਰੇਸ਼ਾਨ ਹੈ। ਸਰ ਦੀ ਆਪਣੀ ਗੱਡੀ ਤੇ ਵੀ ਕਾਫੀ ਜਿਹੜੀ ਕਾਲਖ ਡਿੱਗੀ ਹੈ, ਉਹ ਵੀ ਕਲੀਨਿੰਗ ਇਸ਼ੂ ਹੀ ਆ ਮੇਰਾ ਖਿਆਲ। ਪਰ ਮੈਂ ਫਿਰ ਤੋਂ ਲੋਕਾਂ ਨੂੰ ਇਹ ਜਗਾਉਣਾ ਚਾਹੁੰਦਾ ਕਿ ਇਹ ਜਿਹੜੇ ਸਿਆਸਤਦਾਨ ਨੇ ਸੋ ਸੋ ਜਾਂਦੇ ਆ, ਜਿੱਤ ਕੇ ਕੋਈ ਕਿਤੇ ਚਲੇ ਜਾਂਦਾ, ਕੋਈ ਕਿਤੇ ਚਲੇ ਜਾਂਦਾ, ਤੁਹਾਡੇ ਹੱਕਾਂ ਲਈ ਇਹਨਾਂ ਨੂੰ ਆ ਕੇ ਇੱਥੇ ਖੜਨਾ ਚਾਹੀਦਾ ਕਿ ਪੂਰੇ ਸ਼ਹਿਰ 'ਚ ਕਾਲਖ ਡਿੱਗਦੀ ਪਈ ਆ। ਪੂਰੇ ਸ਼ਹਿਰ 'ਚ ਲੋਕ ਜਦ ਰਾਹਗੀਰ ਮੋਟਰਸਾਈਕਲਾਂ ਤੇ ਜਾਂਦੇ ਆ, ਸਾਈਕਲਾਂ ਤੇ ਜਾਂਦੇ, ਅੱਖਾਂ 'ਚ ਕਾਲਖ ਪੈਂਦੀ ਆ। ਗੱਡੀਆਂ ਦੇ ਮੇਨ ਫਰੰਟ ਸ਼ੀਸ਼ੇ ਜਿਹੜੇ ਆ ਉਹ ਪੂਰੇ ਕਾਲੇ ਹੋਏ ਪਏ ਆ, ਚਿੱਟੇ ਕੱਪੜੇ ਬੰਦੇ ਪਾ ਹੀ ਨਹੀਂ ਸਕਦੇ। ਤੁਹਾਡੀ ਆਵਾਜ਼ ਸਿਆਸਤਦਾਨਾਂ ਨੂੰ ਆ ਕੇ ਰੱਖਣੀ ਚਾਹੀਦੀ ਆ ਜਾਂ ਉਹ ਜਥੇਬੰਦੀਆਂ। ਚਲੋ ਜਥੇਬੰਦੀਆਂ ਨੇ ਪਹਿਲਾਂ ਕਾਫੀ ਸੰਘਰਸ਼ ਕੀਤਾ, ਪਰ ਜੇ ਸੰਘਰਸ਼ ਕਰਨ ਤੋਂ ਬਾਅਦ ਵੀ ਆਹ ਹਾਲ ਆ, ਫਿਰ ਤਾਂ ਬੁਰੇ ਹਾਲ ਆ, ਫਿਰ ਤਾਂ ਸੱਚੀ ਬੁਰੇ ਹਾਲ ਆ।